ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਝੋਨੇ ਦੀ ਫਸਲ ਦੇ ਵਿੱਚ ਨਾਈਟ੍ਰੋਜਨ ਤੱਤ ਜਿਹੜਾ ਆਪਾਂ ਯੂਰੀਆ ਦੇ ਰੂਪ 'ਚ ਦਿੰਦੇ ਹਾਂ, ਚਾਹੇ ਉਹ ਯੂਰੀਆ ਆਪਾਂ ਦਾਣੇਦਾਰ ਜਿਹੜੀ ਫੋਰਮ ਹੁੰਦੀ ਹੈ 46% ਯੂਰੀਆ, ਜਾਂ ਆਪਾਂ ਜਿਹੜੀ ਹੁਣ ਨੈਨੋ ਯੂਰੀਆ ਆਉਂਦੀ ਹੈ ਉਹਦੀ ਆਪਾਂ ਸਪਰੇਅ ਕਰਦੇ ਹਾਂ। ਨੈਨੋ ਯੂਰੀਆ ਬਾਰੇ ਆਪਾਂ ਵੱਖਰੀ ਜਿਹੜੀ ਵੀਡੀਓ 'ਚ ਜਾਣਕਾਰੀ ਸਾਂਝੀ ਕਰਾਂਗੇ। ਜਿਹੜੀ ਇਸ ਵਿੱਚ ਆਪਾਂ ਜਿਹੜੀ 46% ਯੂਰੀਆ ਪਾਉਂਦੇ ਹਾਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੁਝ ਕਿਸਾਨ ਵੀਰ ਜਿਹੜੇ ਹੈਗੇ ਆ, ਪਿਛਲੇ 1-2 ਸਾਲਾਂ 'ਚ ਮੈਂ ਦੇਖਿਆ ਕਿ ਕੁਝ ਕਿਸਾਨ ਵੀਰ ਆ ਜਿਹੜੇ ਉਹ ਸਾਰੀ ਦੀ ਸਾਰੀ ਯੂਰੀਆ ਉਹਨਾਂ ਨੇ ਜਿੰਨੀ ਪਾਉਣੀ ਹੁੰਦੀ ਆ, 2 ਗੱਟੇ, 3 ਗੱਟੇ, 4 ਗੱਟੇ, ਉਹ ਜਿਹੜੀ ਹੈਗੀ ਆ ਖੇਤ ਤਿਆਰ ਕਰਨ ਸਮੇਂ ਸੁੱਕੇ ਖੇਤ 'ਚ ਪਾ ਦਿੰਦੇ ਆ। ਅਤੇ ਬਹੁਤ ਸਾਰੇ ਕਿਸਾਨ ਵੀਰਾਂ ਦਾ ਇਹ ਸਵਾਲ ਵੀ ਆਇਆ ਕਿ ਕੀ ਇਸ ਤਰ੍ਹਾਂ ਪਾ ਕੇ ਜਿਹੜਾ ਹੈ, ਕਿਉਂਕਿ ਯੂਰੀਆ ਪਾਉਣ ਤੋਂ ਵੀ ਵਿਹਲੇ ਅਤੇ ਫਾਇਦਾ ਕਹਿੰਦੇ ਬਹੁਤ ਜ਼ਿਆਦਾ ਹੁੰਦਾ, ਪਰ ਇਹ ਬਿਲਕੁਲ ਗਲਤ ਪ੍ਰੈਕਟਿਸ ਹੈ। ਯੂਰੀਆ ਆਪਾਂ ਨੂੰ ਕਦੋਂ ਪਾਉਣੀ ਚਾਹੀਦੀ ਹੈ ਅਤੇ ਕਿਹੜੀ ਸਟੇਜ 'ਤੇ ਪਾਉਣੀ ਚਾਹੀਦੀ ਹੈ ਅਤੇ ਕਿੰਨੀ ਪਾਉਣੀ ਚਾਹੀਦੀ ਹੈ, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ 'ਤੇ ਪਹੁੰਚਦੀ ਰਹੇ। ਸੋ ਕਿਸਾਨ ਵੀਰ, ਜਿਹੜੇ ਯੂਰੀਆ ਨਾਈਟ੍ਰੋਜਨ ਤੱਤ ਹੁੰਦਾ, ਇਹਦੇ ਵਿੱਚ ਨਾਈਟ੍ਰੋਜਨ ਤੱਤ ਆ ਜਿਹੜਾ ਉਹ ਮਿੱਟੀ ਦੇ ਵਿੱਚ ਬਹੁਤ ਹਾਈਲੀ ਮੋਬਾਈਲ ਹੈ, ਮਤਲਬ ਕਿ ਉਹ ਪਾਣੀ ਦੇ ਨਾਲ ਜਿੱਧਰ ਨੂੰ ਪਾਣੀ ਦਾ ਵਹਾਅ ਉੱਧਰ ਨੂੰ ਹੀ ਮੂਵ ਕਰ ਸਕਦਾ, ਜਾਂ ਪਾਣੀ ਦੇ ਨਾਲ ਥੱਲੇ ਲੀਚ ਡਾਊਨ ਵੀ ਕਰ ਸਕਦਾ। ਜੇ ਪਾਣੀ ਇੱਕ ਕਿਆਰੇ ਤੋਂ ਦੂਜੇ ਕਿਆਰੇ 'ਤੇ ਜਾਂਦਾ ਤਾਂ ਨਾਲ ਉੱਧਰ ਨੂੰ ਵੀ ਜਾ ਸਕਦਾ। ਅਤੇ ਜਿਹੜਾ ਲੀਚਿੰਗ ਲੋਸ ਜਿਹਨੂੰ ਆਪਾਂ ਥੱਲੇ ਨੂੰ ਜਾਂਦਾ, ਫਿਰ ਜਿਹੜਾ ਹੈਗਾ ਡੀਨਾਈਟਰੀਫਿਕੇਸ਼ਨ ਲੋਸ ਅਤੇ ਵੋਲਾਟਾਈਲਾਈਜੇਸ਼ਨ ਲੋਸ ਜਿਹੜਾ ਹੈਗਾ ਉੱਚ ਤਾਪਮਾਨ ਦੇ ਨਾਲ ਹਵਾ ਦੇ ਵਿੱਚ ਵਾਸ਼ਪੀਕਰਨ ਉਹਦਾ ਹੋਣਾ, ਉੱਡਣਾ ਅਮੋਨੀਕਲ ਫੋਰਮ ਦੇ ਵਿੱਚ, ਇਹਦੇ ਨਾਲ ਜਿਹੜੇ ਨਾਈਟ੍ਰੋਜਨ ਦੇ ਲੋਸ ਹੁੰਦੇ ਆ। ਜਿਹੜੀ ਆਪਾਂ ਯੂਰੀਆ ਤਾਂ ਹੀ ਕਹੀਦਾ ਕਿ ਯੂਰੀਆ ਜਦੋਂ ਵੀ ਆਪਾਂ ਖੜ੍ਹੇ ਝੋਨੇ ਦੇ ਵਿੱਚ ਵੀ ਪਾਉਣੀ ਤਾਂ ਉਦੋਂ ਪਾਣੀ ਖੇਤ 'ਚ ਖੜ੍ਹਾ ਨਾ ਹੋਵੇ ਜਦੋਂ ਆਪਾਂ ਯੂਰੀਆ ਪਾਉਣੀ ਹੈ। ਜੇ ਪਾਣੀ ਖੜ੍ਹਾ ਹੋ ਗਿਆ ਤਾਂ ਉਹਦੇ ਨਾਲ ਲੋਸ ਵੱਧ ਜਾਂਦੇ ਆ। ਖੇਤ 'ਚ ਪਾਣੀ ਨਹੀਂ ਹੋਣਾ ਚਾਹੀਦਾ ਜਦੋਂ ਆਪਾਂ ਯੂਰੀਆ ਪਾਉਣੀ। ਉਹ ਤੋਂ ਬਾਅਦ ਦੂਜੇ ਤੀਜੇ ਦਿਨ ਆਪਾਂ ਪਾਣੀ ਜਿਹੜਾ ਛੱਡਣਾ ਹੁੰਦਾ 24 ਤੋਂ 48 ਘੰਟੇ ਬਾਅਦ। ਤਾਂ ਯੂਰੀਆ ਜਿਹੜੀ ਹੈਗੀ ਪਹਿਲਾਂ ਪਾਉਣ ਦੀ ਸਾਰੀ ਜਿਹੜੀ ਇਹ ਪ੍ਰੈਕਟਿਸ ਆ, ਤੁਹਾਡਾ ਇਹ ਕੰਮ ਆ, ਬਿਲਕੁਲ ਗਲਤ ਹੈ। ਯੂਰੀਆ ਆਪਾਂ ਨੂੰ ਕਿਸ਼ਤਾਂ 'ਚ ਪਾਉਣੀ ਚਾਹੀਦੀ ਹੈ ਕਿਉਂਕਿ ਇਹਦੇ ਵਿੱਚ ਲੋਸ ਜ਼ਿਆਦਾ ਹੁੰਦੇ ਆ। ਜਿਹੜੀ ਫਾਸਫੋਰਸ ਹੈ ਅਤੇ ਪੋਟਾਸ਼ ਤੱਤ ਹੈ, ਉਹ ਜਿਹੜੇ ਹੈਗੇ ਆ ਲੈਸ ਮੋਬਾਈਲ ਜਾਂ ਇਮੋਬਾਈਲ ਹੁੰਦੇ ਆ, ਉਹ ਮੂਵ ਨਹੀਂ ਜ਼ਿਆਦਾ ਕਰਦੇ ਇੱਧਰ ਉੱਧਰ, ਲੀਚ ਲੋਸ ਵੀ ਉਹਨਾਂ ਦੇ ਘੱਟ ਹੁੰਦੇ ਆ। ਹਾਲਾਂਕਿ ਜਿੱਥੇ ਰੇਤਲੀਆਂ ਜ਼ਮੀਨਾਂ ਨੇ ਉੱਥੇ ਜਿਹੜੀ ਹੈਗੀ ਪੋਟਾਸ਼ ਨੂੰ ਵੀ ਸਪਲਿਟ ਡੋਜ਼ ਦੇ ਵਿੱਚ ਪਾਉਣ ਲਈ ਸਿਫਾਰਸ਼ ਕੀਤੀ ਜਾਂਦੀ ਹੈ ਕਈ ਜਗ੍ਹਾ ਦੇ ਉੱਤੇ, ਪਰ PAU Ludhiana ਵੱਲੋਂ ਨਹੀਂ ਇਹ ਜਿਹੜੀ ਕੀਤੀ ਗਈ। PAU Ludhiana ਵੱਲੋਂ ਜਿਹੜੀ ਹੈਗੀ ਹੈ ਬਿਲਕੁਲ ਜਦੋਂ ਆਪਾਂ ਝੋਨਾ ਦਾ ਖੇਤ ਤਿਆਰ ਕਰਦੇ ਹਾਂ, ਆਖਰੀ ਕੱਦੂ ਕਰਨ ਸਮੇਂ ਜਿਹੜੀ ਫਾਸਫੋਰਸ ਅਤੇ ਪੋਟਾਸ਼ ਸਾਰਾ ਜਿਹੜੀ ਹੈਗੀ ਹੈ ਖਾਦ ਉਦੋਂ ਹੀ ਪਾ ਦੇਣੀ ਹੈ। ਚਾਹੇ ਆਪਾਂ ਸਿੱਧੀ ਬਿਜਾਈ ਕਰਦੇ ਹਾਂ, ਉਦੋਂ ਵੀ ਜਿਹੜੀ ਹੈਗੀ ਹੈ ਆਪਾਂ ਖੇਤ ਤਿਆਰ ਕਰਨ ਸਮੇਂ ਪਾ ਸਕਦੇ ਹਾਂ ਮਿੱਟੀ ਪਰਖ ਆਧਾਰ 'ਤੇ। ਜਿਹੜੀ ਨਾਈਟ੍ਰੋਜਨ ਪਾਉਣੀ ਹੈ ਆਪਾਂ ਤਿੰਨ ਕਿਸ਼ਤਾਂ 'ਚ ਪਾਉਣੀ ਹੈ। ਜਿੱਥੇ ਰੇਤਲੀ ਜ਼ਮੀਨ ਉੱਥੇ ਆਪਾਂ ਚਾਰ ਕਿਸ਼ਤਾਂ 'ਚ ਵੀ ਪਾ ਸਕਦੇ ਹਾਂ। ਝੋਨੇ ਦੀ ਫਸਲ ਨੂੰ ਜਿਹੜੀ ਨਾਈਟ੍ਰੋਜਨ ਤੱਤ ਹੈ ਸ਼ੁਰੂਆਤੀ ਵਾਧੇ ਤੋਂ ਲੈ ਕੇ, ਇੱਕ ਤਾਂ ਸ਼ੁਰੂਆਤੀ ਵਾਧੇ ਜ਼ਰੂਰਤ ਹੁੰਦੀ ਹੈ, ਉਦੋਂ ਬਾਅਦ ਜਦੋਂ ਉਹਦੀ ਟਿਲਰਿੰਗ ਹੋਣੀ, ਫੁਟਾਰਾ ਹੋਣਾ, ਉਦੋਂ ਜ਼ਰੂਰਤ ਹੁੰਦੀ, ਫਿਰ ਜਦੋਂ ਪੈਨੀਕਲ ਇਨੀਸ਼ੀਏਸ਼ਨ ਹੋਣੀ ਹੈ, ਜਦੋਂ ਪੈਨੀਕਲ ਇਨੀਸ਼ੀਏਸ਼ਨ ਸਟੇਜ ਸ਼ੁਰੂ ਹੋਣੀ ਹੈ, ਉਹਨੇ ਰੀਪਰੋਡਕਟਿਵ ਫੇਜ਼ ਦੇ ਵਿੱਚ ਦਾਖਲ ਹੋਣਾ ਉਦੋਂ। ਇਹ ਜਿਹੜੀਆਂ ਸਟੇਜਾਂ ਨੇ, ਪਹਿਲੀ ਤਾਂ ਹੋ ਗਈ ਇਨੀਸ਼ੀਅਲ ਗਰੋਥ, ਉਦੋਂ ਬਾਅਦ ਜਿਹੜੀ ਹਾਈਲੀ ਟਿਲਰਿੰਗ ਵਾਲੀ ਸਟੇਜ ਹੁੰਦੀ ਆ, ਉਹ ਜਦੋਂ 3 ਤੋਂ 4 ਹਫ਼ਤੇ ਬਾਅਦ ਜਦੋਂ ਇੱਕਦਮ ਜਿਹੜਾ ਫੁਟਾਰਾ ਉਹਦਾ ਸ਼ੁਰੂ ਹੁੰਦਾ, ਫਿਰ ਪੈਨੀਕਲ ਇਨੀਸ਼ੀਏਸ਼ਨ ਹੈ। ਜਿਹੜੀਆਂ ਘੱਟ ਸਮੇਂ ਵਾਲੀ ਕਿਸਮ ਖਾਸ ਤੌਰ 'ਤੇ ਜਿਵੇਂ PR 126, ਉੱਥੇ 35 ਕੁ ਦਿਨ 'ਤੇ ਸ਼ੁਰੂ ਹੋ ਜਾਂਦੀ ਹੈ, ਅਤੇ ਜਿਹੜੀਆਂ ਜ਼ਿਆਦਾ ਸਮੇਂ ਵਾਲੀਆਂ, ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਉਹਨਾਂ 'ਚ 42 ਤੋਂ 45 ਦਿਨ 'ਤੇ ਸ਼ੁਰੂ ਹੁੰਦੀ ਹੈ। ਤਾਂ ਇਸ ਕਰਕੇ ਜਿਹੜੀ ਲਾਸਟ ਡੋਜ਼ ਹੈ ਇਹਨਾਂ ਦਿਨਾਂ 'ਤੇ ਜਾ ਕੇ ਪੈਂਦੀ ਹੈ। ਪਹਿਲੀ ਕਿਸ਼ਤ ਜਿਹੜੀ ਤੀਜਾ ਹਿੱਸਾ ਜਿਹੜੀ ਯੂਰੀਆ ਆਪਾਂ ਉਹ ਆਖਰੀ ਕੱਦੂ ਕਰਨ ਸਮੇਂ ਜਾਂ ਤੁਸੀਂ ਲਵਾਈ ਤੋਂ 7 ਦਿਨ ਤੱਕ ਪਾ ਸਕਦੇ ਆ। ਦੂਸਰੀ ਜਿਹੜੀ ਕਿਸ਼ਤ ਆ ਉਹ 3 ਹਫ਼ਤੇ 'ਤੇ 21-22 ਦਿਨ ਤੱਕ, ਅਤੇ ਤੀਸਰੀ ਜਿਹੜੀ ਘੱਟ ਸਮੇਂ ਵਾਲੀਆਂ ਕਿਸਮਾਂ 'ਤੇ 35 ਦਿਨ 'ਤੇ, ਅਤੇ ਜਿਹੜੀ ਦਰਮਿਆਨੇ ਤੋਂ ਜ਼ਿਆਦਾ ਵਾਲਿਆਂ ਵਾਸਤੇ 42 ਤੋਂ 45 ਦਿਨ 'ਤੇ ਜਿਹੜੀ ਯੂਰੀਆ ਆਪਾਂ ਖਤਮ ਕਰਨੀ ਹੁੰਦੀ ਹੈ। ਜੇ ਆਪਾਂ ਪਹਿਲਾਂ ਸਾਰੀ ਪਾ ਦਿਆਂਗੇ ਉਹਦੇ ਵਿੱਚ ਲੋਸ ਵੀ ਜ਼ਿਆਦਾ ਵੱਧ ਜਾਣਗੇ, ਅਤੇ ਜਦੋਂ ਪੈਨੀਕਲ ਇਨੀਸ਼ੀਏਸ਼ਨ ਸਟੇਜ 'ਤੇ ਉਹਨੂੰ ਨਾਈਟ੍ਰੋਜਨ ਤੱਤ ਦੀ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਅਤੇ ਉਦੋਂ ਉਹ 'ਚ ਘਾਟ ਰਹਿ ਜੂਗੀ, ਅਤੇ ਇਸ ਤਰ੍ਹਾਂ ਜਿਹੜੇ ਆਪਣੇ ਝਾੜ ਦੇ ਉੱਤੇ ਫਰਕ ਪੈ ਸਕਦਾ। ਇਹ ਗੱਲ ਦਾ ਖਿਆਲ ਰੱਖਣਾ। ਅਤੇ ਬਾਸਮਤੀ ਹੈ ਜਿਹੜੀ, ਉਹਦੇ ਵਿੱਚ ਫਾਸਫੋਰਸ ਅਤੇ ਪੋਟਾਸ਼ ਆਪਾਂ ਮਿੱਟੀ ਪਰਖ ਆਧਾਰ 'ਤੇ ਜਿਹੜਾ ਹੈਗਾ ਲਵਾਈ ਸਮੇਂ ਪਾ ਸਕਦੇ ਹਾਂ, ਪਰ ਨਾਈਟ੍ਰੋਜਨ ਤੱਤ ਆ ਆਪਾਂ ਨੂੰ ਲਵਾਈ ਸਮੇਂ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਨਾਈਟ੍ਰੋਜਨ ਵੈਸੇ ਵੀ ਇਹਨੂੰ ਘੱਟ ਤਾਂ ਚਾਹੀਦਾ ਹੁੰਦਾ ਯੂਰੀਆ। ਜਿੰਨਾ ਪਾਉਣਾ ਵੀ ਆਪਾਂ ਫਿਰ ਦੋ ਕਿਸ਼ਤਾਂ 'ਚ, ਲਵਾਈ ਤੋਂ ਤੀਜੇ ਹਫ਼ਤੇ ਅਤੇ ਛੇਵੇਂ ਹਫ਼ਤੇ। ਲਵਾਈ ਸਮੇਂ ਪਾਉਣ ਦੀ ਜ਼ਰੂਰਤ ਹੀ ਹੈ ਨਹੀਂ ਸ਼ੁਰੂਆਤ 'ਚ, ਜਿਹੜਾ ਆਪਾਂ 7 ਦਿਨ ਤੱਕ ਝੋਨੇ ਨੂੰ ਪਾਉਣੇ ਪਰਮਲ ਨੂੰ। ਬਾਸਮਤੀ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹੈਗੀ ਆ ਆਪਾਂ ਨੂੰ ਪਾਉਣ ਦੀ ਨਾਈਟ੍ਰੋਜਨ ਜ਼ਰੂਰਤ ਹੈ ਨਹੀਂ। ਸੋ ਬੇਨਤੀ ਇਹ ਹੈ ਕਿ ਇਸ ਤਰ੍ਹਾਂ ਜੇ ਆਪਾਂ ਪਹਿਲਾਂ ਯੂਰੀਆ ਪਾਵਾਂਗੇ, ਇੱਕ ਤਾਂ ਸੁੱਕੇ 'ਚ ਪਾਵਾਂਗੇ ਤਾਂ ਉੱਚ ਤਾਪਮਾਨ ਹੁੰਦਾ, ਉਹ ਤੋਂ ਬਾਅਦ ਜਦੋਂ ਕੱਦੂ ਕਰਦੇ ਹਾਂ ਤਾਂ ਫਿਰ ਜੇ ਸਾਰੀ ਦੀ ਸਾਰੀ ਆਪਾਂ ਡੋਜ਼ ਹੀ ਉਦੋਂ ਪਾਤੀ, ਉਹਦੇ ਵਿੱਚ ਲੋਸ ਵਧਣਗੇ। ਇਸ ਕਰਕੇ ਆਪਣਾ ਪੈਸੇ ਦਾ ਵੀ ਨੁਕਸਾਨ ਹੋਊਗਾ ਅਤੇ ਆਪਾਂ ਨੂੰ ਪੂਰਾ ਫਾਇਦਾ ਵੀ ਨਹੀਂ ਮਿਲਣਾ। ਇਹ ਬਿਲਕੁਲ ਗਲਤ ਹੈ। ਜਿਹੜੀ PAU Ludhiana ਦੀ ਸਿਫਾਰਸ਼ ਦੇ ਅਨੁਸਾਰ ਤਿੰਨ ਕਿਸ਼ਤਾਂ 'ਚ ਨਾਈਟ੍ਰੋਜਨ ਪਾਓ, ਪਹਿਲੀ ਲਵਾਈ ਤੋਂ 7 ਦਿਨ ਤੱਕ, ਦੂਸਰੀ 21-22 ਦਿਨ ਤੱਕ ਅਤੇ ਤੀਸਰੀ ਘੱਟ ਸਮੇਂ 'ਚ 35 ਦਿਨ ਤੱਕ, ਅਤੇ ਦਰਮਿਆਨੇ ਤੋਂ ਜ਼ਿਆਦਾ ਸਮੇਂ ਵਾਲੀਆਂ ਦੇ ਵਿੱਚ 42 ਤੋਂ 45 ਜਿਹੜੀਆਂ ਦਿਨਾਂ ਤੱਕ ਜਿਹੜੀ ਯੂਰੀਆ ਆਪਾਂ ਲਾਸਟ ਖਤਮ ਕਰ ਦੇਣੀ ਹੈ। ਇਸ ਤੋਂ ਇਲਾਵਾ ਤੁਹਾਡਾ ਹੋਰ ਕੋਈ ਸਵਾਲ ਹੈ, ਸੁਝਾਅ ਹੈ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਰੂਪ 'ਚ ਦੱਸ ਦਿਓ ਜੀ। ਅਤੇ ਇਹ ਤੋਂ ਬਾਅਦ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਡੀਓਜ਼ ਲੈ ਕੇ ਤੁਹਾਡੇ ਨਾਲ ਜਿਹੜਾ ਲਗਾਤਾਰ ਰਾਬਤੇ ਦੇ ਵਿੱਚ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਲਗਾਤਾਰ ਚੈਨਲ ਨਾਲ ਜੁੜੇ ਹੋਏ ਹੋ ਅਤੇ ਇੰਨਾ ਹੌਸਲਾ ਅਫਜ਼ਾਈ ਕਰ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।